ਇਹ ਜੋ ਤੁਸੀਂ ਕੈਮਰੇ ਦੀ ਸਕਰੀਨ ਤੇ ਵੇਖ ਰਹੇ ਹੋ, ਇਹ ਫਾਜ਼ਿਲਕਾ ਦੇ ਸੈਨੀਆਂ ਰੋਡ ਤੇ ਬਣ ਰਿਹਾ ਕੈਂਸਰ ਹਸਪੀਟਲ ਹੈ, ਜਿਸ ਦੀ ਸ਼ੁਰੂਆਤ ਥੋੜ੍ਹੇ ਦਿਨਾਂ ਦੇ ਵਿੱਚ ਹੋਣ ਜਾ ਰਹੀ ਹੈ। ਪਿਛਲੇ ਦਿਨੀ ਵਿਧਾਇਕ ਵੱਲੋਂ ਕੈਂਸਰ ਹਸਪੀਟਲ ਵਿੱਚ ਆਈ ਟੀਮ ਨਾਲ ਸਰਵੇ ਕਰਨ ਤੋਂ ਬਾਅਦ ਖੁਲਾਸਾ ਕੀਤਾ ਗਿਆ ਸੀ। ਇਹ ਫਾਜ਼ਿਲਕਾ ਦੇ ਸੈਨੀਆਂ ਰੋਡ ਤੇ ਬਣ ਰਹੇ ਕੈਂਸਰ ਹਸਪੀਟਲ ਦਾ ਗੇਟ ਹੈ, ਜਿੱਥੇ ਕਿ ਸਫਾਈ ਅਭਿਆਨ ਲਗਾਤਾਰ ਜਾਰੀ ਹੈ, ਕਿਉਂਕਿ ਥੋੜ੍ਹੇ ਦਿਨਾਂ ਬਾਅਦ ਕੈਂਸਰ ਹਸਪੀਟਲ ਦਾ ਉਦਘਾਟਨ ਹੈ ਅਤੇ ਕੈਂਸਰ ਹਸਪੀਟਲ ਫਾਜ਼ਿਲਕਾ 'ਚ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਦੇ ਦਿਸ਼ਾ ਨਿਰਦੇਸ਼ ਵਿੱਚ ਉਹਨਾਂ ਦੀ ਕਾਰਗੁਜ਼ਾਰੀ ਸਦਕਾ ਉਹਨਾਂ ਦੇ ਆਦੇਸ਼ਾਂ ਤੇ ਸ਼ੁਰੂ ਹੋਣ ਜਾ ਰਿਹਾ ਹੈ। ਜੋ ਤੁਸੀਂ ਵੇਖ ਰਹੇ ਹੋ, ਇਹ ਬਿਲਕੁਲ ਫਾਜ਼ਿਲਕਾ ਦੇ ਸੈਨੀਆਂ ਰੋਡ ਤੇ ਕੈਂਸਰ ਹਸਪੀਟਲ ਦਾ ਗੇਟ ਹੈ ਤੇ ਗੇਟ ਦੇ ਬਾਹਰ ਸਫਾਈ ਦਾ ਵੀ ਕੰਮ ਚੱਲ ਰਿਹਾ ਹੈ। ਤੁਸੀਂ ਵੇਖੋ ਕਿਸ ਤਰ੍ਹਾਂ ਕੰਮ ਚੱਲ ਰਿਹਾ ਤੇ ਆਹ ਕੈਂਸਰ ਹਸਪੀਟਲ ਤੋਂ ਬਾਹਰ ਨਿਕਲਦੇ ਖੱਬੇ ਪਾਸੇ ਫਾਜ਼ਿਲਕਾ ਸ਼ਹਿਰ ਨੂੰ ਸੜਕ ਜਾਂਦੀ ਹੈ ਅਤੇ ਸ਼ਹਿਰ ਤੋਂ ਕੈਂਸਰ ਹਸਪੀਟਲ ਜਾਂਦੀ ਹੈ ਤੇ ਅੱਗੇ ਪਿੰਡ ਸੈਣੀਆਂ ਤੇ ਛੋਟੀ ਓਡੀਆ ਤੇ ਓਡੀਆ ਵੱਲ ਜਾਂਦੀ ਹੈ। ਤੇ ਇਹ ਸਾਹਮਣੇ ਆ ਰਹੇ ਹਨ, ਇਹ ਜੋ ਸੜਕ ਗਈ ਕੈਂਸਰ ਹਸਪੀਟਲ ਦੇ ਗੇਟ ਤੋਂ ਬਿਲਕੁਲ ਸੈਣੀਆਂ ਵਾਲੇ ਪਾਸੇ ਗਈ। ਤੁਸੀਂ ਵੇਖੋ ਵੀ ਕਿੰਨੀ ਆਵਾਜਾਈ ਹੈ ਤੇ ਅੱਗੇ ਕੂੜੇ ਦਾ ਡੰਪ ਹੈ। ਗੇਟ ਦੇ ਬਿਲਕੁਲ ਸਾਹਮਣੇ ਇੱਕ ਆਰਾ ਬਣਿਆ ਹੋਇਆ ਹੈ, ਬਿਲਕੁਲ ਸਾਹਮਣੇ ਆਰਾ ਬਣਿਆ ਹੈ ਤੇ ਆਰੇ ਦੇ ਨਾਲ ਇੱਕ ਗਲੀ ਜਾਂਦੀ ਹੈ। ਗਲੀ ਦੇ ਅੱਗੇ ਘਰ ਬਣੇ ਹੋਏ ਹਨ ਜੋ ਕਿ ਨਗਰ ਕੌਂਸਲ ਦੀ ਜਗ੍ਹਾ ਤੇ ਬਣੇ ਹਨ, ਜੋ ਕਿ ਅਵੈਧ ਹਨ, ਪਰ ਕੋਰਟ ਦੇ ਹੁਕਮਾਂ ਦੇ ਅਨੁਸਾਰ ਜਿਹੜਾ ਜਿੱਥੇ ਰਹਿ ਰਿਹਾ ਹੈ ਉਹ ਉੱਥੇ ਰਹੇਗਾ। ਅਤੇ ਬਿਲਕੁਲ ਗੇਟ ਦੇ ਸਾਹਮਣੇ ਲਾਲ ਸ਼ਟਰ ਵਾਲੀ ਤੁਸੀਂ ਵੇਖੋ ਦੁਕਾਨ ਨਵੀਂ ਉਸਾਰੀ ਗਈ ਹੈ, ਜੋ ਕਿ ਨਗਰ ਕੌਂਸਲ ਦੀ ਜਗ੍ਹਾ ਤੇ ਉਸਾਰੀ ਗਈ ਹੈ ਅਤੇ ਉੱਪਰ ਮੌਜੂਦਾ ਹੁਣ ਵੀ ਮਿਸਤਰੀ ਬੰਨੇ ਬਣਾ ਰਹੇ ਹਨ। ਦੁਕਾਨ ਉਸਾਰੀ ਗਈ ਹੈ ਕੈਂਸਰ ਹਸਪੀਟਲ ਦੇ ਗੇਟ ਦੇ ਸਾਹਮਣੇ, ਤਾਂ ਜੋ ਨਵੇਂ ਬਣ ਰਹੇ ਕੈਂਸਰ ਹਸਪੀਟਲ ਦੇ ਉਦਘਾਟਨ ਤੋਂ ਬਾਅਦ ਇੱਥੇ ਦਵਾਈਆਂ ਦਾ ਜਾਂ ਲੈਬੋਰਟਰੀ ਦਾ ਜਾਂ ਹੋਰ ਕੋਈ ਕੰਮ ਕੀਤਾ ਜਾ ਸਕੇ। ਪਰ ਨਗਰ ਕੌਂਸਲ ਦੀ ਜਗ੍ਹਾ ਤੇ ਨਜਾਇਜ਼ ਉਸਾਰੀ ਗਈ ਦੁਕਾਨ, ਇਹ ਨਗਰ ਕੌਂਸਲ ਦੇ ਕੁਝ ਅਧਿਕਾਰੀਆਂ ਦੀ ਮਿਲੀ ਭਗਤ ਹੋ ਸਕਦੀ ਹੈ ਜਾਂ ਰਾਜਨੀਤੀ ਪਾਰਟੀਆਂ ਦੀ ਸ਼ਹਿ ਹੋ ਸਕਦੀ ਹੈ, ਕਿਉਂਕਿ ਅੱਜ ਤੋਂ ਲਗਭਗ ਅੱਠ ਦਸ ਮਹੀਨੇ ਪਹਿਲਾਂ ਵੀ ਇੱਥੇ ਇੱਕ ਦੁਕਾਨ ਉਸਾਰੀ ਗਈ ਸੀ, ਜਿਸ ਤੇ ਐਕਸ਼ਨ ਲੈਂਦੇ ਹੋਏ ਨਗਰ ਕੌਂਸਲ ਵੱਲੋਂ ਇਹ ਦੁਕਾਨ ਢਾਹ ਦਿੱਤੀ ਗਈ ਸੀ ਅਤੇ ਇੱਥੇ ਇੱਕ ਆਰਡਰ ਵਿਖਾਏ ਗਏ ਸਨ। ਇਹ ਆਰਡਰ ਸਨ ਵੀ ਕੋਰਟ ਦੇ, ਮਾਨਯੋਗ ਕੋਰਟ ਦੇ ਆਰਡਰ ਸਨ ਵੀ ਜਿਹੜਾ ਜਿੱਥੇ ਰਹਿ ਰਿਹਾ ਹੈ ਉੱਥੇ ਹੀ ਰਹੇਗਾ, ਨਵੀਂ ਉਸਾਰੀ ਨਹੀਂ ਕਰ ਸਕੇਗਾ। ਤੁਸੀਂ ਵੇਖੋ ਵੀ ਫਾਜ਼ਿਲਕਾ ਤੋਂ ਸੈਣੀਆਂ ਵੱਲ ਜਾਂਦੇ ਕੈਂਸਰ ਹਸਪੀਟਲ ਦੇ ਗੇਟ ਦੇ ਬਿਲਕੁਲ ਸਾਹਮਣੇ ਦੁਕਾਨ ਨਵੀਂ ਉਸਾਰੀ ਗਈ ਹੈ। ਇਸ ਸਬੰਧ ਵਿੱਚ ਜਦ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਗੁਰਦਾਸ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਸਾਰੇ ਮਾਮਲੇ ਤੋਂ ਅਣਭਿਗਤਾ ਜਤਾਈ ਅਤੇ ਕਿਹਾ ਵੀ ਉਹ ਫੌਰੀ ਤੌਰ ਤੇ ਹੁਕਮ ਕਰਕੇ ਨਗਰ ਕੌਂਸਲ ਦੇ ਅਧਿਕਾਰੀ ਉੱਥੇ ਜਾਣਗੇ ਅਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਹੋਰ ਕੀ ਕੁਝ ਹੋ ਰਿਹਾ ਹੈ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਨਹੀਂ, ਮੈਂ ਤੇ, ਅਹ, ਇਹ ਹੁਣ ਤੁਸੀਂ ਇਹ ਚੀਜ਼ ਮੇਰੀ ਨਿਗਾਹ 'ਚ ਲਿਆਤੀ ਹੈਗੀ, ਮੈਂ ਇਹਨਾਂ ਨੂੰ ਬੁਲਾਉਣਾ ਜੇ ਜੇਈ ਬ੍ਰਾਂਚ ਨੂੰ ਵੀ ਇਹਨਾਂ ਦੀ ਨਿਗਾਹ 'ਚ ਕੋਈ ਆਇਆ ਹੋਇਆ ਜਾਂ ਇਹਨਾਂ ਨੇ ਕੋਈ ਨਕਸ਼ਾ ਪਾਸ ਕੀਤਾ ਜਾਂ ਕੋਈ ਜਾਂ ਹੋਇਆ ਨੋਟਿਸ ਦਿੱਤਾ ਉਸ ਬੰਦੇ ਨੂੰ ਵੀ ਉਹਨੇ ਕਿਸ ਤਰ੍ਹਾਂ ਉਸਾਰੀ ਕੀਤੀ ਹੈਗੀ ਹੈ। ਜੇ ਨਹੀਂ ਤਾਂ ਫਿਰ ਮੈਂ ਉਹ ਉਹ ਬਣਦੀ ਕਾਰਵਾਈ ਉੱਤੇ ਕਰਵਾ ਦੇਣਾ ਇਹਨਾਂ ਤੋਂ।
ਸਰ, ਪਰ ਉੱਥੇ ਜਿਹੜਾ ਅੱਜ ਤੋਂ ਕੋਈ ਦਸ ਸਾਲ ਪੰਦਰਾਂ ਸਾਲ ਪਹਿਲਾਂ ਕੋਰਟ ਦਾ ਇੱਕ ਸਟੇ ਹੋਇਆ ਸੀ ਵੀ ਜਿਹੜੇ ਘਰ ਉੱਥੇ ਰਹਿ ਰਹੇ ਨੇ ਨਗਰ ਕੌਂਸਲ ਜਗ੍ਹਾ ਤੇ, ਉਹ ਨਵੀਂ ਉਸਾਰੀ ਨਹੀਂ ਕਰ ਸਕਦੇ।
ਨਹੀਂ, ਚਲੋ ਇਹ ਤਾਂ ਦੇਖੋ ਪੰਦਰਾਂ ਸਾਲ ਪਹਿਲਾਂ ਕੀ ਸਟੇ ਹੋਇਆ ਸੀਗਾ, ਉਹ ਮੇਰੇ ਕੋਲ ਤਾਂ ਨਹੀਂ ਹੈਗਾ ਹੁਣ, ਪਰ ਜੇ ਸਾਡੀ ਜਗ੍ਹਾ ਹੈਗੀ ਆ ਉਹ ਸ- ਫਿਰ ਤਾਂ ਜੇ ਉਹ ਸਟੇ ਹੈ ਜਾਂ ਨਹੀਂ ਹੈ, ਉਹ ਤਾਂ ਸਾਡਾ ਮੈਟਰ ਹੈ ਨਾ। ਫਿਰ ਅਸੀਂ ਤਾਂ ਕਰਨੀ ਹੈ, ਉਹ ਖਾਲੀ ਕਰਾਉਣੀ ਹੈ ਜਾਂ ਅਸੀਂ ਨਵੀਂ ਸਾਰੀ ਨਹੀਂ ਹੋਣ ਦੇਣੀ। ਸਾ- ਸਾ- ਸਾਡੀ ਪ੍ਰਾਪਰਟੀ ਦੇ ਉੱਤੇ ਬਣ ਰਿਹਾ ਹੈ, ਫਿਰ ਅਸੀਂ ਇਹਨੂੰ ਰੋਕ ਦਿੰਦੇ ਹੈਗੇ ਆ। ਜੇ ਕੋਈ ਉਹ ਫਰਦਰ ਰਿਟਨ ਚ ਕਾਰਵਾਈ ਕਰਨੀ ਹੋਈ, ਉਹ ਵੀ ਕਰ ਦਿਆਂਗੇ।
ਜਿਹੜੀ ਬਣ ਕੇ ਤਿਆਰ ਹੋ ਗਈ, ਉਹਦੇ ਰੱਖੀ ਕਿਸ ਤਰ੍ਹਾਂ ਦੀ ਕਾਰਵਾਈ ਹੋਵੇ?
ਨਹੀਂ, ਉਹ ਤਾਂ ਫਿਰ- ਉਹ ਤਾਂ ਸਾਡੀ ਮਾਲਕੀ ਸਾਡੀ ਹੈ ਨਾ, ਫਿਰ ਨਗਰ ਕੌਂਸਲ ਦੀ ਮਾਲਕੀ ਹੈ।
ਉਹਨੂੰ ਡਿਮੋਲਿਸ਼ ਕੀਤਾ ਜਾਏਗਾ?
ਨਹੀਂ, ਡਿਮੋਲਿਸ਼ ਦੀ ਬਜਾਏ ਜੇ ਅਸੀਂ ਕ- ਕਬਜ਼ਾ ਵੀ ਕਰਨਾ ਹੋਇਆ, ਉਹਦੇ ਤੇ ਤਾਲਾ ਵੀ ਲਾਉਣਾ ਹੋਇਆ ਤਾਂ ਅਸੀਂ ਉਹ ਵੀ ਲਾ ਸਕਦੇ ਹਾਂ। ਮਾਲਕੀ ਤਾਂ ਸਾਡੀ ਹੈ ਨਾ ਨਾ ਜਗ੍ਹਾ ਦੀ।
ਜੀ।
ਜੇ ਫਿਰ ਇਦਾਂ ਦੀ ਗੱਲ ਹੈ ਤਾਂ ਫਿਰ ਅਸੀਂ ਇਹ ਥੋੜ੍ਹਾ ਜਿਹਾ ਅਸੀਂ ਵੀ ਢ- ਢਾਉਣੀ ਹੈ, ਫਿਰ ਅਸੀਂ ਉਹ ਕਬਜ਼ਾ ਹੀ ਲੈ ਲਾਂਗੇ ਸਾਨੂੰ ਬਣੀ ਬਣਾਈ ਦੁਕਾਨ ਦਾ, ਫਿਰ ਸਾਨੂੰ ਉਹ ਅਗਲੇ ਦਾ ਕੀ ਹੈ, ਉਹਨੇ ਕਿਉਂ ਬਣਾਈ ਹੈ?
ਜੀ।
ਇਹ ਵੀ ਦੇਖਾਂਗੇ ਨਾ।
ਇਹ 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 ਵੀ ਆਸ-ਪਾਸ ਦੇ ਲੋਕਾਂ ਦਾ ਕਹਿਣਾ ਵੀ ਕਿ ਕੁਛ ਇੱਕ ਅਧਿਕਾਰੀਆਂ ਦੀ ਨਾਲ ਮਿਲੀ ਭਗਤ ਹੈ ਜੀ।
ਨਹੀਂ, ਇਸ ਤਰ੍ਹਾਂ ਤਾਂ ਨਹੀਂ ਹੋ ਸਕਦਾਗਾ ਇੱਕ ਅਧਿਕਾਰੀਆਂ ਦੀ, ਹੋ ਸਕਦਾ ਵੀ ਕਿਸੇ ਨੂੰ ਹਜੇ ਆ, ਜਾਣਕਾਰੀ ਚ ਆਈ ਹੋਵੇ ਇਹ, ਲੇਕਿਨ ਮਿਲੀ ਭੁਗਤ ਵਾਲੀ ਗੱਲ ਤਾਂ ਨਹੀਂ ਹੈਗੀ। ਅਸੀਂ ਇਹਨੂੰ ਕਰਵਾ ਦਿੰਦੇ ਹਾਂ।
Thank you. A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।